ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ, ਨਾ ਤਾਂ ਤੁਸੀਂ ਉਹ ਉਪਾਅ ਕਦੇ ਸੋਚਿਆ ਹੋਵੇਗਾ ਤੇ ਨਾ ਹੀ ਕਦੇ ਦੇਖਿਆ ਤੇ ਨਾ ਹੀ ਕਦੇ ਕਿਸੇ ਤੋਂ ਸੁਣਿਆ ਹੋਵੇਗਾ। ਤੇ ਇਹ ਇੱਕ ਅਜਿਹਾ ਉਪਾਅ ਹੈ ਜਿਸ ਨੂੰ ਕਰਨ ਦੇ ਨਾਲ ਨਾਲੇ ਤਾਂ ਤੁਹਾਡੇ ਦਿਨ ਬਦਲ ਸਕਦੇ ਨੇ ਤੇ ਨਾਲੇ ਹੀ ਤੁਹਾਡੀ ਕਿਸਮਤ ਬਦਲ ਸਕਦੀ ਏ, ਕਿਉਂਕਿ ਅਸੀਂ ਤੁਹਾਡੇ ਲਈ ਲੈ ਕੇ ਹੀ ਇਸ ਤਰ੍ਹਾਂ ਦੇ ਉਪਾਅ ਆਉਣੇ ਆ ਕਿ ਜਿਨ੍ਹਾਂ ਦਾ ਤੁਹਾਨੂੰ ਰਿਜ਼ਲਟ ਮਿਲਦਾ ਹੀ ਮਿਲਦਾ ਹੈ। ਇਹਨਾਂ ਉਪਾਅ ਦੇ ਬਾਰੇ ਪਹਿਲਾਂ ਪੂਰੀ ਜਾਣਕਾਰੀ ਲੈ ਕੇ ਤੇ ਇਹਨਾਂ ਗ੍ਰਹਿਆਂ ਦੀ ਦਸ਼ਾ ਤੇ ਚਾਲ ਨੂੰ ਦੇਖ ਕੇ ਆਪਣੇ ਉੱਪਰ ਅਜਮਾਉਣ ਤੋਂ ਬਾਅਦ ਦੇ ਵਿੱਚ ਫਿਰ ਇਹ ਜੋ ਉਪਾਅ ਅਸੀਂ ਤੁਹਾਡੇ ਲਈ ਲੈ ਕੇ ਆਉਣੇ ਆ, ਤੁਹਾਡੇ ਲਈ ਅਸੀਂ ਬਹੁਤ ਹੀ ਵਧੀਆ ਉਪਾਅ ਲੈ ਕੇ ਆਉਣੇ ਆ, ਕਿਉਂਕਿ ਅਸੀਂ ਹਮੇਸ਼ਾ ਇਹੀ ਚਾਹੁੰਦੇ ਆ ਕਿ ਤੁਸੀਂ ਇਹ ਉਪਾਅ ਕਰੋ ਤੇ ਤੁਹਾਡੀਆਂ ਪਰੇਸ਼ਾਨੀਆਂ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣ, ਉਹ ਵੀ ਘਰ ਬੈਠੇ ਬੈਠੇ, ਤੁਹਾਨੂੰ ਕਿਤੇ ਜਾਣ ਦੀ ਜ਼ਰੂਰਤ ਵੀ ਨਹੀਂ ਪਵੇਗੀ। ਤੇ ਅੱਜ ਦੀ ਵੀਡੀਓ ਦੇ ਵਿੱਚ ਵੀ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਉਪਾਅ ਲੈ ਕੇ ਆਏ ਹਾਂ ਤੇ ਜੇਕਰ ਤੁਸੀਂ ਇਸ ਉਪਾਅ ਨੂੰ ਪੂਰੀ ਨਿਹਚਾ ਦੇ ਨਾਲ, ਪੂਰੇ ਵਿਸ਼ਵਾਸ ਤੇ ਭਾਵਨਾ ਦੇ ਨਾਲ ਕਰਦੇ ਹੋ ਤਾਂ ਇਸ ਨੂੰ ਇੱਕ ਵਾਰ ਤੁਸੀਂ ਜ਼ਰੂਰ ਕਰਨਾ। ਜੇਕਰ ਤੁਸੀਂ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਦੇਖੋਗੇ ਤੁਹਾਡੇ ਘਰ ਦੇ ਵਿੱਚੋਂ, ਤੁਹਾਡੀ ਜ਼ਿੰਦਗੀ ਦੇ ਵਿੱਚੋਂ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਨੇ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਕਿਉਂਕਿ ਇਹ ਜਿਹੜਾ ਅੱਜ ਦੀ ਵੀਡੀਓ ਦਾ ਉਪਾਅ ਇਹ ਸ਼ਨੀ ਦੇ ਨਾਲ ਜੁੜਿਆ ਹੋਇਆ ਹੈ ਤੇ ਸ਼ਨੀਵਾਰ ਦੇ ਦਿਨ ਨੂੰ ਤੁਸੀਂ ਇਹ ਉਪਾਅ ਕਰਨਾ ਹੈ। ਪਰ ਜੇਕਰ ਤੁਸੀਂ ਸ਼ਨੀਵਾਰ ਦੇ ਦਿਨ ਨੂੰ ਬਿਜੀ ਹੋ, ਕਰ ਨਹੀਂ ਸਕਦੇ, ਤੁਸੀਂ ਅੱਗੇ ਪਿੱਛੇ ਵੀ ਕਰ ਸਕਦੇ ਹੋ, ਪਰ ਕੋਸ਼ਿਸ਼ ਕਰਿਓ ਕਿ ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਹੀ ਕਰੋ, ਕਿਉਂਕਿ ਆਪਾਂ ਸਾਰੇ ਹੀ ਜਾਣਦੇ ਹਾਂ ਤੇ ਦੇਖਦੇ ਵੀ ਹਾਂ ਤੇ ਸੁਣਦੇ ਵੀ ਹਾਂ ਕਿ ਜੇਕਰ ਸ਼ਨੀ ਸਾਡੇ ਤੇ ਪ੍ਰਸੰਨ ਹੁੰਦਾ ਹੈ ਤਾਂ ਸ਼ਨੀ ਸਾਨੂੰ ਰਾਜਾ ਵੀ ਬਣਾ ਦਿੰਦਾ ਹੈ। ਤੇ ਇਸ ਤੋਂ ਇਲਾਵਾ ਜੇਕਰ ਸ਼ਨੀ ਸਾਡੇ ਉੱਪਰ ਨਾਰਾਜ਼ ਹੋ ਜਾਂਦਾ ਹੈ, ਕ੍ਰੋਧਿਤ ਹੋ ਜਾਂਦਾ ਹੈ, ਤਾਂ ਉਹ ਤੁਹਾਨੂੰ ਰਾਜੇ ਤੋਂ ਭਿਖਾਰੀ ਵੀ ਬਣਾ ਸਕਦਾ ਹੈ, ਉਹ ਤੁਹਾਨੂੰ ਉੱਪਰੋਂ ਨੀਚੇ ਵੀ ਸੁੱਟ ਸਕਦਾ ਹੈ, ਕਹਿਣ ਦਾ ਭਾਵ ਏ ਰੰਕ ਵੀ ਬਣਾ ਸਕਦਾ ਹੈ, ਗਰੀਬ ਵੀ ਬਣਾ ਸਕਦਾ ਹੈ। ਤੇ ਜਦੋਂ ਸਾਡੇ ਘਰ ਦੇ ਵਿੱਚ ਗਰੀਬੀ ਆਉਂਦੀ ਏ, ਸਾਡੇ ਘਰ ਦੇ ਵਿੱਚ ਸ਼ਨੀ ਦੋਸ਼ ਚੱਲਦਾ ਹੈ ਜਾਂ ਫਿਰ ਸ਼ਨੀ ਦੇ ਕਰਕੇ ਸਾਡੇ ਘਰ ਦੇ ਵਿੱਚ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਏ, ਤਾਂ ਸਾਨੂੰ ਗਰੀਬੀ, ਅਤੀ ਜ਼ਿਆਦਾ ਗਰੀਬੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤੁਸੀਂ ਸਮਝ ਲਓ ਕਿ ਤੁਹਾਡੇ ਘਰ ਦੇ ਵਿੱਚ ਇੰਨੀ ਜ਼ਿਆਦਾ ਦਲਿੱਦਰਤਾ ਤੇ ਦੁੱਖ ਆ ਸਕਦਾ ਹੈ ਕਿ ਤੁਹਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪਰ ਸਾਨੂੰ ਡਰਨ ਦੀ, ਘਬਰਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਅਸੀਂ ਇਹ ਕੰਮ ਬਿਲਕੁਲ ਵੀ ਨਹੀਂ ਕਰਨਾ। ਅਸੀਂ ਸ਼ਨੀ ਨੂੰ ਖੁਸ਼ ਤੇ ਪ੍ਰਸੰਨ ਕਰਨਾ ਹੈ। ਇਹ ਛੋਟੇ-ਛੋਟੇ ਉਪਾਅ ਨੇ ਤੇ ਇਹਨਾਂ ਨੂੰ ਕਰਕੇ ਅਸੀਂ ਆਪਣੇ ਸ਼ਨੀ ਦੋਸ਼ ਨੂੰ ਦੂਰ ਕਰਾਂਗੇ ਤੇ ਸ਼ਨੀ ਨੂੰ ਪ੍ਰਸੰਨ ਕਰਾਂਗੇ।
ਤੇ ਜਦੋਂ ਜਿਵੇਂ ਹੀ ਤੁਸੀਂ ਇਹ ਉਪਾਅ ਕਰਦੇ ਹੋ, ਤੁਹਾਡੇ ਜਿਹੜੇ ਦੁੱਖ ਨੇ ਉਹ ਦੂਰ ਹੋ ਜਾਣਗੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਦੋਂ, ਕਿਵੇਂ ਤੇ ਕਿਹੜੇ ਤਰੀਕੇ ਦੇ ਨਾਲ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਉਪਾਅ ਸ਼ੁਰੂ ਕਰਨ ਤੋਂ ਪਹਿਲਾਂ, ਦੱਸਣ ਤੋਂ ਪਹਿਲਾਂ ਤੁਹਾਨੂੰ ਇੱਕ ਜ਼ਰੂਰੀ ਗੱਲ ਜੋ ਅਸੀਂ ਦੱਸਦੇ ਹਾਂ, ਜਿਵੇਂ ਹੀ ਅਸੀਂ ਅਸਮਾਨ ਦੇ ਉੱਪਰ ਦੇਖਦੇ ਹਾਂ, ਉੱਪਰ ਰੱਬ ਤੇ ਦੇਖਦੇ ਹਾਂ ਤੇ ਉਹਨਾਂ ਦਾ ਕਲਰ, ਉਹਦਾ ਰੰਗ ਕੀ ਹੈ? ਨੀਲਾ। ਤੇ ਜਿਹੜਾ ਸਮੁੰਦਰ ਦਾ ਪਾਣੀ ਹੁੰਦਾ ਹੈ ਉਹ ਵੀ ਹੁੰਦਾ ਹੈ ਨੀਲਾ। ਤੇ ਜਿਹੜਾ ਅੱਜ ਦਾ ਉਪਾਅ ਹੈ, ਸ਼ਨੀ ਦਾ ਉਪਾਅ ਹੈ, ਸ਼ਨੀ ਦਾ ਉਪਾਅ ਹੈ ਜਿਹੜਾ ਇਹ ਨਾਲ ਜੁੜਿਆ ਹੋਇਆ ਹੈ ਚੰਦਨ ਦੇ। ਤੇ ਇਸੇ ਤਰੀਕੇ ਦੇ ਨਾਲ ਜਿਹੜਾ ਨੀਲਾ ਰੰਗ ਹੈ ਉਸ ਦਾ ਸੰਬੰਧ ਹੈ ਸ਼ਨੀ ਦੇ ਨਾਲ। ਤੇ ਤੁਸੀਂ ਕੀ ਕਰਨਾ ਹੈ ਕਿ ਜਿਹੜਾ ਤੁਹਾਡਾ ਵਾਸ਼ਰੂਮ ਹੈ, ਬਾਥਰੂਮ ਹੈ, ਉਸ ਦੇ ਅੰਦਰ ਇਸ ਦੇ ਵਿੱਚ ਸਿਰਫ ਤੁਹਾਨੂੰ ਅਸੀਂ ਅਸਮਾਨ ਦੀ ਇੱਕ ਉਦਾਹਰਨ ਹੀ ਦਿੱਤੀ ਹੈ, ਕਿਉਂਕਿ ਪਾਣੀ, ਸਮੁੰਦਰ ਦੇ ਪਾਣੀ ਤੇ ਅਸਮਾਨ ਦੀ ਸਿਰਫ ਇੱਕ ਉਦਾਹਰਨ ਹੈ। ਤੇ ਜਿਹੜਾ ਪਾਣੀ ਹੈ ਇਹ ਜੁੜਿਆ ਹੋਇਆ ਹੈ, ਇਹ ਸਭ ਸਾਡੇ ਗ੍ਰਹਿਆਂ ਦੇ ਨਾਲ ਜੁੜਿਆ ਹੋਇਆ ਹੈ, ਸਾਡੇ ਗ੍ਰਹਿਆਂ ਦੇ ਨਾਲ, ਕੁੰਡਲੀ ਦੇ ਨਾਲ ਤੇ ਸਾਡੇ ਸ਼ਨੀ ਦੇ ਨਾਲ। ਤੇ ਇਸੇ ਤਰੀਕੇ ਦੇ ਨਾਲ ਜਦੋਂ ਅਸੀਂ ਵਾਸ਼ਰੂਮ ਦੇ ਵਿੱਚ, ਆਪਣੇ ਬਾਥਰੂਮ ਦੇ ਵਿੱਚ ਨਹਾਉਣੇ ਆ ਤੇ ਉਸ ਸਮੇਂ ਜਿਹੜਾ ਸਾਡਾ ਮਨ ਜੋ ਵੀ ਚੀਜ਼ ਸੋਚਦਾ ਏ, ਉਸ ਸਮੇਂ ਸਾਡੇ ਮਨ ਦੇ ਵਿੱਚ ਜੋ ਚੱਲ ਰਿਹਾ ਹੁੰਦਾ ਹੈ ਤੇ ਜੋ ਹੀ ਅਸੀਂ ਸੋਚਦੇ ਹਾਂ ਤਾਂ ਹੁੰਦਾ ਕਿ ਇਹ ਉਹੀ ਚੀਜ਼ਾਂ ਸਾਡੇ ਨਾਲ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਜੋ ਚੀਜ਼ ਅਸੀਂ ਸੋਚਾਂਗੇ ਤੇ ਉਹੀ ਚੀਜ਼ ਦਾ ਹੀ ਸਾਨੂੰ ਸਾਹਮਣਾ ਕਰਨਾ ਪਵੇਗਾ। ਜੇਕਰ ਅਸੀਂ ਚੰਗਾ ਸੋਚਾਂਗੇ ਤਾਂ ਸਾਡੇ ਨਾਲ ਚੰਗਾ ਹੋਵੇਗਾ, ਜੇਕਰ ਅਸੀਂ ਮਾੜਾ ਸੋਚਾਂਗੇ ਤਾਂ ਸਾਡੇ ਨਾਲ ਮਾੜਾ ਹੀ ਹੋਵੇਗਾ। ਤੇ ਇਸੇ ਤਰੀਕੇ ਦੇ ਨਾਲ ਕਿਹਾ ਜਾਂਦਾ ਹੈ ਕਿ ਜਦੋਂ ਤੁਸੀਂ ਨਹਾਉਂਦੇ ਹੋ ਆਪਣੇ ਬਾਥਰੂਮ ਦੇ ਅੰਦਰ, ਜਿਸ ਬਾਲਟੀ ਦੇ ਵਿੱਚ ਤੁਸੀਂ ਪਾਣੀ ਪਾ ਰਹੇ ਹੋ, ਜੇਕਰ ਉਸ ਬਾਲਟੀ ਦਾ ਕਲਰ ਤੁਸੀਂ ਨੀਲੇ ਰੰਗ ਦਾ ਚੁਣਦੇ ਹੋ, ਕਹਿਣ ਦਾ ਭਾਵ ਕਿ ਨੀਲੇ ਰੰਗ ਦੀ ਬਾਲਟੀ ਆਪਣੇ ਬਾਥਰੂਮ ਦੇ ਵਿੱਚ ਰੱਖਦੇ ਹੋ, ਤੇ ਇਸ ਦੇ ਨਾਲ ਨਾਲ ਜਿਸ ਮੱਗੇ ਦੇ ਨਾਲ ਤੁਸੀਂ ਨਹਾਉਣੇ ਹੋ ਉਹ ਵੀ ਨੀਲੇ ਰੰਗ ਦਾ ਹੀ ਤੁਸੀਂ ਚੁਣ ਸਕਦੇ ਹੋ। ਕਹਿਣ ਦੇ ਭਾਵ ਕਿ ਬਾਲਟੀ ਤੇ ਮੱਗ ਜਿਹੜਾ ਹੈ ਉਹ ਨੀਲੇ ਰੰਗ ਦਾ ਹੀ ਹੋਣਾ ਚਾਹੀਦਾ ਹੈ। ਤੇ ਇਸ ਤਰੀਕੇ ਦੇ ਨਾਲ ਇੱਕ ਛੋਟਾ ਜਿਹਾ ਟੋਟਕਾ ਕਰਨ ਦੇ ਨਾਲ ਜਿਹੜੀ ਤੁਹਾਡੀ ਸੋਚ ਹੈ ਉਹ ਬਦਲ ਜਾਵੇਗੀ। ਜੇਕਰ ਤੁਹਾਡੇ ਮਨ ਦੇ ਅੰਦਰ ਨਿਰਾਸ਼ਾ ਹੈ, ਨਕਾਰਾਤਮਕਤਾ ਸੋਚ ਇਹ ਸਾਰੀ ਦੂਰ ਹੋਵੇਗੀ ਤੇ ਤੁਹਾਡੇ ਮਨ ਦੇ ਅੰਦਰ ਇੱਕ ਕੌਨਫੀਡੈਂਸ ਲੈਵਲ ਕੌਨਫੀਡੈਂਸ ਆਵੇਗਾ, ਤੁਹਾਡਾ ਕੌਨਫੀਡੈਂਸ ਲੈਵਲ ਹੈ ਜਿਹੜਾ ਉਹ ਵਧੇਗਾ।
ਤੁਹਾਡੇ ਅੰਦਰ ਇੱਕ ਐਸੀ ਭਾਵਨਾ ਪੈਦਾ ਹੋ ਜਾਵੇਗੀ ਕਿ ਹਮੇਸ਼ਾ ਤੁਸੀਂ ਚੰਗਾ ਹੀ ਸੋਚੋਗੇ, ਤੁਹਾਡੇ ਮਨ ਦੇ ਅੰਦਰ ਚੰਗੇ ਖਿਆਲ ਆਉਣਗੇ, ਕਿਉਂਕਿ ਤੁਹਾਨੂੰ ਦੱਸਿਆ ਹੈ ਕਿ ਜਿਹੜਾ ਨੀਲਾ ਰੰਗ ਹੁੰਦਾ ਹੈ ਇਸ ਦਾ ਸੰਬੰਧ ਸ਼ਨੀ ਦੇ ਨਾਲ ਹੁੰਦਾ ਹੈ। ਤੇ ਜਦੋਂ ਤੁਸੀਂ ਇੱਕ ਛੋਟਾ ਜਿਹਾ ਟੋਟਕਾ ਅਪਣਾਉਂਦੇ ਹੋ ਤਾਂ ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਤੁਹਾਨੂੰ ਚਮਤਕਾਰੀ ਫਾਇਦੇ ਹੋਣਗੇ। ਤੇ ਜਿਵੇਂ ਤੁਸੀਂ ਇਹ ਕਰੋਗੇ ਤੇ ਤੁਹਾਨੂੰ ਖੁਦ ਨੂੰ ਵੀ ਯਕੀਨ ਨਹੀਂ ਆਵੇਗਾ, ਤੁਸੀਂ ਵੀ ਸੋਚੋਗੇ ਕਿ ਇਹ ਸਾਡੇ ਨਾਲ ਹੋ ਕੀ ਰਿਹਾ। ਸਿਰਫ ਤਾਂ ਸਿਰਫ ਅਸੀਂ ਇੱਕ ਆਪਣੇ ਬਾਥਰੂਮ ਦੇ ਅੰਦਰ ਦੀ ਬਾਲਟੀ ਤੇ ਇੱਕ ਮੱਗ ਉਹੀ ਚੇਂਜ ਕੀਤਾ ਹੈ, ਉਸ ਦਾ ਕਲਰ ਅਸੀਂ ਨੀਲਾ ਕੀਤਾ ਹੈ, ਉਹ ਅਸੀਂ ਨੀਲੇ ਕਲਰ ਦੇ ਲਿਆ ਕੇ ਰੱਖੇ ਨੇ। ਤੁਸੀਂ ਖੁਦ ਦੇਖੋਗੇ ਕਿ ਇਹ ਇੱਕ ਛੋਟੀ ਜਿਹੀ ਚੀਜ਼ ਕਰਨ ਦੇ ਨਾਲ ਇੰਨਾ ਜ਼ਿਆਦਾ ਚਮਤਕਾਰ ਕਿਵੇਂ ਹੋ ਸਕਦਾ ਹੈ, ਕਿਉਂਕਿ ਇਹ ਛੋਟੀਆਂ-ਛੋਟੀਆਂ ਚੀਜ਼ਾਂ ਹੀ ਹੁੰਦੀਆਂ ਨੇ ਜੋ ਚਮਤਕਾਰ ਦਿਖਾਉਂਦੀਆਂ ਨੇ, ਜੋ ਸਾਡੇ ਘਰ ਦੀਆਂ ਪ੍ਰੋਬਲਮ ਨੂੰ ਦੂਰ ਕਰਦੀਆਂ ਨੇ। ਤੇ ਜਦੋਂ ਅਸੀਂ ਇਹ ਉਪਾਅ ਕਰਾਂਗੇ ਤਾਂ ਇਹ ਉਪਾਅ ਕਰਨ ਦੇ ਨਾਲ ਤੁਸੀਂ ਖੁਦ ਦੇਖੋਗੇ ਕਿ ਤੁਹਾਡੇ ਘਰ ਦੇ ਵਿੱਚ ਅੱਜ ਕਿੰਨਾ ਬਦਲਾਅ ਹੁੰਦਾ ਹੈ ਤੇ ਕੱਲ੍ਹ ਹੋਰ ਕਿੰਨਾ ਹੁੰਦਾ ਹੈ। ਦਿਨੋਂ ਦਿਨ ਇਹ ਤੁਹਾਨੂੰ ਆਪਣੇ ਆਪ ਬਦਲਾਅ ਨਜ਼ਰ ਆਵੇਗਾ। ਤੁਸੀਂ ਖੁਦ ਤਾਂ ਹੈਰਾਨ ਹੋਵੋਗੇ ਹੀ ਹੋਵੋਗੇ ਤੇ ਤੁਹਾਡੇ ਆਂਢ ਗੁਆਂਢ ਦੇ ਲੋਕ ਨੇ ਜਿਹੜੇ ਤੁਹਾਡੇ ਦੋਸਤ ਮਿੱਤਰ ਨੇ, ਰਿਸ਼ਤੇਦਾਰ ਨੇ, ਉਹ ਵੀ ਖੁਦ ਹੈਰਾਨ ਰਹਿ ਜਾਣਗੇ ਤੁਹਾਡੇ ਤੋਂ ਕਿ ਇਹਨਾਂ ਦੇ ਘਰ ਦੇ ਵਿੱਚ ਅਜਿਹਾ ਕੀ ਹੋਇਆ ਏ। ਉਹ ਵੀ ਸੋਚਾਂ ਦੇ ਵਿੱਚ ਪੈਣਗੇ ਕਿ ਇਹਨਾਂ ਦੇ ਘਰ ਦੇ ਵਿੱਚ ਅਜਿਹਾ ਕੀ ਹੋਇਆ ਜਿਸ ਦੇ ਨਾਲ ਇਹਨਾਂ ਦੇ ਘਰ ਦੀ ਪੂਰੀ ਕਾਇਆ ਹੀ ਪਲਟ ਚੁੱਕੀ ਏ, ਕਿਉਂਕਿ ਉਹ ਵੀ ਸੋਚ ਕੇ ਹੈਰਾਨ ਰਹਿ ਜਾਣਗੇ ਕਿ ਇਹਨਾਂ ਦੇ ਤਾਂ ਬਿਲਕੁਲ ਦਿਨ ਹੀ ਬਦਲ ਚੁੱਕੇ ਨੇ। ਇਹ ਇੱਕ ਛੋਟਾ ਜਿਹਾ ਉਪਾਅ ਹੈ, ਪਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰਨਾ ਹੈ। ਜੇਕਰ ਤੁਹਾਨੂੰ ਵਿਸ਼ਵਾਸ ਹੈ ਕਿ ਇਸ ਤਰ੍ਹਾਂ ਹੋ ਸਕਦਾ ਹੈ, ਤੁਸੀਂ ਉਪਾਅ ਟੋਟਕੇ ਦੇ ਵਿੱਚ ਵਿਸ਼ਵਾਸ ਕਰਦੇ ਹੋ, ਤਾਂ ਫਿਰ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਿਓ। ਬਸ ਤੁਸੀਂ ਨੀਲੇ ਰੰਗ ਦੀ ਬਾਲਟੀ ਤੇ ਮੱਗ ਆਪਣੇ ਬਾਥਰੂਮ ਦੇ ਵਿੱਚ ਤੁਸੀਂ ਲਿਆ ਕੇ ਰੱਖਣਾ ਹੈ ਤੇ ਆਪਣੇ ਘਰ ਦੇ ਵਿੱਚੋਂ ਆਪਣੀਆਂ ਸਾਰੀਆਂ ਹੀ ਪਰੇਸ਼ਾਨੀਆਂ ਨੂੰ ਤੁਸੀਂ ਦੂਰ ਕਰ ਸਕਦੇ ਹੋ। ਜੇਕਰ ਇਹ ਛੋਟੇ-ਛੋਟੇ ਕੰਮ ਤੁਸੀਂ ਆਪਣੇ ਘਰ ਦੇ ਵਿੱਚ ਕਰਦੇ ਹੋ ਤਾਂ ਸਮਝ ਲਓ ਕਿ ਤੁਹਾਡੀ ਸੁੱਤੀ ਹੋਈ ਕਿਸਮਤ ਅੱਜ ਜਾਗ ਜਾਵੇਗੀ। ਤੁਹਾਡੇ ਜੋ ਵੀ ਗ੍ਰਹਿ ਖਰਾਬ ਚੱਲ ਰਹੇ, ਗ੍ਰਹਿਆਂ ਦੀ ਦਸ਼ਾ ਖਰਾਬ ਚੱਲ ਰਹੀ ਹੈ, ਇਹ ਸਾਰੀਆਂ ਪ੍ਰੋਬਲਮ ਨੇ ਜਿਹੜੀਆਂ ਤੁਹਾਡੀਆਂ ਕੁਝ ਹੀ ਦਿਨਾਂ ਦੇ ਵਿੱਚ ਦੂਰ ਹੋ ਜਾਣਗੀਆਂ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ ਦੀ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਤੇ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਪਲੀਜ਼ ਸਾਡੇ ਚੈਨਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਜੀ।